ਛਿੱਟਾ ਨਹੀਂ ਪੈ ਜਾਣਾ।
ਇਧਰ ਬਣਦੇ ਪੂੜੇ।
ਇੱਧਰ ਹੋ ਜਾ, ਛਿੱਟ ਨਾ ਪੈ ਜੇ।
ਬੇਸਣ ਵਾਲਾ। ਪਿੱਛੇ ਆ ਛਿੱਟੇ ਪੈ ਜਾਣੇ ਈ ਓ। ਘੁਮਾ ਦੇਗਾ ਇਹਨੂੰ, ਪਾਸਾ ਪਰਤਾ ਦੇ। ਬੇਸਣ ਦਾ ਪੂੜਾ ਜਿਹਾ ਪਿਆਜ਼ ਪਾ ਕੇ। ਚੱਲ ਜੀ, ਸਹੀ ਹੈ। ਐਨ ਓਕੇ ਕੰਮ।
ਥੋੜਾ ਜਿਹਾ ਪਤਲਾ ਨਾ। ਹੈਂ? ਪਤਲਾ ਹੋ ਜੇ ਥੋੜਾ।
ਪਤਲਾ।
ਨਹੀਂ ਚੁੱਕਣਾ ਤੈਨੂੰ। ਕਿੱਦਾਂ ਕਿੱਦਾਂ ਪਾਈਦਾ? ਇਹਦੇ ਕੋਲ ਜਾ ਸਿੱਖ ਲਓ ਪਹਿਲਾਂ, ਫੇਰ ਪਾਇਓ।
ਕਰੀਏ।
ਆ ਮੈਂ ਬਣਾਇਆ, ਵੇਖੋ ਪਤਲਾ ਬਣਾਇਆ ਵਾ। ਠੀਕ ਆ, ਖਾਣੇ।
ਵੇਖ ਕੇ ਫੇਰ ਡਰ ਲੱਗਾ।
ਉਹ ਵਲੌਗ ਡੇ ਵੇਖਣ ਕੱਲ ਵਾਲਾ। ਉਹ ਮੈਂ ਕੀ ਕੰਡਾ ਨਹੀਂ ਹੋਵੇ ਅੰਦਰ ਵੇ ਦਰਵਾਜ਼ੇ ਤੈਨੂੰ ਡਰਾਉਣ ਦਾ ਮਾਰਾ ਨਾ, ਮੈਂ ਕੀ ਕੰਡੇ ਆ। ਚੱਲ ਚਲੋ, ਹਵਾ ਚੱਲ ਗਈ।
ਰੁਕ ਜੋ ਵੇਖ।
ਵੇਖੀ ਕੀ ਬੜਾ ਹਾਸਾ ਬਣਾ ਵੇਖੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਕਿੱਦਾਂ ਸਾਰੇ ਕਾਇਮ ਹੋ? ਵੇਖੋ ਮੰਮੀ ਕਿੱਦਾਂ ਭੱਜੀ ਏ। ਕੱਲ ਵਾਲੇ ਵਲੌਗ ਦੇ ਚੜਾਓ ਡਰਾਇਆ ਵਾ ਇਹਨਾਂ ਨੂੰ, ਸੰਦੀਪ ਹੁਣਾਂ ਨੂੰ ਪ੍ਰੈਂਕ ਕੀਤਾ ਸੀ ਸੱਪ ਵਾਲਾ। ਕਿੰਨੇ ਦਿਨ ਹੋ ਗਏ ਗੱਡੀ ਨਹੀਂ ਕੱਢੀ, ਮੈਂ ਕਿਹਾ ਚੱਲ ਯਾਰ ਗੱਡੀ ਤੇ ਚੱਲਦੇ ਆਂ ਸਲੂਨ। ਠੀਕ ਆ, ਚਲੀਏ ਜੀ। ਕਰਦੇ ਬਾਰੀ ਬੰਦ। ਕੀ ਹਾਲ ਹੈ ਜੀ? ਲੈ ਵੀ ਚਾਦਰਾਂ ਲੱਗੇ ਦੇਖਣ।
ਵੀਡੀਓ ਬਣਾ ਰਹੇ ਭਾਜੀ?
ਵੈਸੇ ਹੀ ਚਾਦਰ ਮੈਂ ਮੰਮੀ ਨੂੰ ਵਿਖਾਉਣੀ ਚਾਦਰ ਮੰਮੀ ਨੂੰ। ਠੀਕ ਆ, ਹਾਂ। ਅਸੀਂ ਲੈਣ ਆਏ ਆ ਇੱਥੋਂ ਸਪਰਿੰਗ ਰੋਲ। ਕੀ ਹਾਲ ਜੇ? ਠੀਕ ਠਾਕ ਹੋ? ਵਧੀਆ। ਕੀ ਆ? ਬਾਏ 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 ਕੰਡੇ।
ਹੈਲੋ।
ਮੁੰਡਾ ਕਹਿੰਦਾ ਲੱਡੂ ਇੱਕ ਟੇਸਟ ਕਰਨਾ ਹੈ। ਟੇਸਟ ਕਰਦੇ ਆ, ਉਹਨੂੰ ਮੈਂ ਭੇਜਿਆ ਵੀ ਇਹਨੂੰ, ਮੈਂ ਕਿਹਾ ਚੱਲ ਟੇਸਟ ਕਰਦੇ ਇੱਕ ਲੱਡੂ। ਹਾਂਜੀ, ਇੱਧਰ ਚੇਂਜ ਕਰਾਉਣ ਆਏ ਪੈਂਟਾਂ।
ਤੇ ਜਾਵਾਂ ਉੱਥੇ ਕੋਈ ਨਾ ਕੋਈ ਲੱਭ ਜਾਂਦਾ ਈ।
ਸੰਦੀਪ ਹੋਣੀ ਅੰਮ੍ਰਿਤਸਰ ਵਾਪਸ ਆ ਗਏ, ਥੋੜਾ ਸਮਾਨ ਲੈਣ ਵਾਸਤੇ ਗਏ। ਉਹਨਾਂ ਨੂੰ ਹੁਣ ਗਾਂਧੀ ਚੌਂਕ ਦਾ ਆਪਾਂ ਲੈ ਲਾਂਗੇ ਨਾਲ। ਵਜੇ ਚੱਲੀਏ, ਚਲੋ ਜੀ, ਚੱਲ ਪਏ ਹੁਣ ਆਪਾਂ। ਆਹ ਬੰਦੇ ਕਿੰਨੇ ਦਾ ਟੀ-ਸ਼ਰਟ ਆਏ ਆ ਗਈ ਹਰਗੁਣ। ਅੱਛਾ, ਟੀ-ਸ਼ਰਟ ਆ।
ਲੈ ਵੀ ਟੌਪ ਦੇਖ ਲਓ, ਇਹ ਹਰਗੁਣ ਦੀ ਮਾਸੀ ਨੇ ਭੇਜੀ ਆ ਮੈਨੂੰ, ਦੀਦੀ ਨੇ। ਲੈ ਸੰਦੀਪ ਲੈ ਆਈ ਆ ਮਸਲਾ ਟੌਪ। ਸਭ ਮੈਨੂੰ ਲੱਗਾ ਆਪਣਾ ਅੱਧੀਆਂ ਬਾਹਾਂ ਵਾਲੇ, ਪਰ ਪੂਰੀਆਂ ਵਾਲੇ ਹੀ ਆ ਸਾਰੇ।
ਉਹਨੇ ਲਿਆ ਕੇ ਭੇਜੀ ਆ। ਹੈਂ?
ਆਹ ਪਜਾਮੀ ਪਤਾ ਨਹੀਂ ਕਿਹਦੇ ਨਾਲ ਆ।
ਇਹਦੇ ਨਾਲ ਹੀ ਆ।
ਇਹਦੇ ਨਾਲ ਨਹੀਂ ਹੋਈ, ਇਹ ਤੇ ਮੈਂ ਖਿਲਾਰ ਕੇ ਮੈਂ ਇਹਦੇ ਨਾਲ ਲੱਗਦੀ ਮੈਨੂੰ।
ਇਹਦੇ ਨਾਲ।
ਇਹਦੇ ਨਾਲ ਹੋਣੀ ਆ, ਇਹਦੇ ਨਾਲ, ਇਹਦੇ ਨਾਲ, ਇਹਦੇ ਨਾਲ।
ਕਿੰਨੇ ਟੋਪ ਨਹੀਂ ਹੈਗੀ। ਆ ਹੀ ਜਾਣਗੇ ਸਾਰੇ।
ਆ ਜਾਣੇ।
ਉਹ ਕਹਿੰਦੀ ਅੰਦਾਜ਼ੇ ਨਾਲ ਹੀ ਲੈ ਕੇ ਆਈ ਮੈਂ।
ਆ ਜਾਣੇ ਆ, ਆ ਜਾਣੇ।
ਹਿਸਾਬ ਨਾਲ ਆ ਹੀ ਜਾਣੇ ਆ।
ਬਸ ਠੀਕ ਹੈ।
ਲੱਗਾ ਹੀ।
ਕੀ ਲੱਗ ਗਿਆ ਵਾ?
ਮੈਨੂੰ ਪੀੜ ਲੱਗੀ।
ਪੀੜ? ਪੀੜ ਲੱਗ ਗਈ। ਚਲ ਬਸ ਸਾਂਭ ਦੇਗਾ। ਜੱਸੀ ਹੋਣਾਂ ਵੱਲ ਚੱਲੇ ਆ। ਕਿੰਨੇ ਦਿਨ ਹੋਏ ਕਹਿਣ ਡਿਆ ਆਉਂਦੇ ਨਹੀਂ, ਆਉਂਦੇ ਨਹੀਂ, ਹੁਣ ਉਧਰ ਅੱਜ ਰਾਤ ਰੁਕਦੇ ਆ। ਕਹੀਂ ਜੱਸੀ ਭਾ ਕਾ ਚੱਲੇ?
ਜੱਟੀ ਪਾਰਕ ਚਲੇ।
ਹਾਂ।
ਜੱਟੀ ਪਾਰਕ ਚਲੇ।
ਨਵੈਰ ਪੰਨੂ ਚੱਲਣ ਡਿਆ ਵਾ। ਭਾਜੀ ਦਾ ਵੀ ਦਿਲ ਟੁੱਟਿਆ।
ਆਹੋ।
ਚੱਲ ਚੱਲ ਗਿਆ ਵਾ। ਤੂੰ ਬਣੀ ਕੀ ਐ, ਮੂੰਹ ਕਿੱਦਾਂ ਲੰਬਿਆ ਲਿਪਸਟਿਕ ਦੇ ਨਾਲ ਇਹਨੇ। ਓਏ ਕੌਣ ਕੋਠੇ ਤੇ? ਓਹੋ, ਇਹ ਤੇ ਜੱਸੀ ਆ, ਇਹ ਤੇ ਜੱਸੀ ਆ।
ਓ ਭਰਾਵਾ, ਮੈਂ ਆਪ ਡਿਸ਼ ਰੱਖੀ, ਕਿੱਡਾ ਤੁਸੀਂ ਗਾਲਾਂ ਕੱਢਣ ਲੱਗ ਪੈਂਦੇ ਸਾਰਾ ਟੱਬਰ ਰਲ ਕੇ।
ਬਸ ਬੜੀ ਆ।
ਤੇ ਚੌਲ ਕੀ ਗੱਲ ਗੁਰੂਆ?
ਬੜੇ ਭਰਾ, ਸਾਗ ਧਰਨਾ ਆ।
ਆ ਪਰ।
ਨਾਲ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚੁੱਲ੍ਹੇ ਦਾ ਆ ਵੇਖੋ, ਚੁੱਲ੍ਹੇ ਦਾ ਮੂੰਹ ਵੇਖੋ ਕਿੰਨਾ ਕੁ ਰੱਖਿਆ ਜਾ। ਆ ਵੇ।
ਨਵੇਂ ਚੁੱਲ੍ਹੇ ਸ਼ੁਰੂਆਤ ਹੋਏ।
ਨਾ ਸ਼ੁਰੂਆਤ ਬੜੀ ਤਾਂ।
ਜਵਾਨ ਕਰੀ ਲੱਗ ਲੱਗ।
ਚੁੱਲ੍ਹਾ ਨਹੀਂ, ਤੰਦੂਰ ਹੀ ਬਣਾਤਾ, ਮਿੰਨੀ ਮਿੰਨੀ ਤੰਦੂਰ ਬਣਾਤਾ ਏ। ਲੈ ਬਸ ਬਲ ਗਈ ਅੱਗ।
ਦਵਾ ਦਵਾ ਬਾਹਰ ਪਹੁੰਚ ਜਾਣੀ ਹੈ।
ਮੈਂ ਗਾਂਹ ਵੇਖ ਲਾ ਗਾਂਹ। ਲੈ ਵੀ ਤੜਕਾ ਲੱਗਾ ਲੱਗਣ ਚੁੱਲ੍ਹੇ ਤੇ।
ਵੇਖੋ ਪਾਣੀ ਸੁੱਕ ਗਿਆ, ਮੈਨੂੰ ਤਾਂ ਵੇਖਣ ਨੂੰ ਕੁਛ ਨਹੀਂ ਦਿਆ।
ਸੁੱਕ ਗਿਆ, ਸੁੱਕ ਗਿਆ ਬੜੇ ਚਿਰ ਦਾ।
ਅੱਗੇ ਤੇ ਕਰੋ।
ਉਹ ਸੁੱਕ ਗਿਆ ਵਾ, ਸੁੱਕ ਗਿਆ।
ਆ ਵੀ ਤੇ ਤੇਲ ਤੇ ਪਾਵਾਂ ਹੋਰ ਸਾਰਾ ਪਾ ਦਾਂ ਮੈਂ।
ਚੱਲ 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 ਚੱਲ।
ਆਹੋ, ਮੇਰੇ ਤੇਲ ਦੀ ਬੋਤਲ ਤੋਂ ਮੈਂ ਚਾਚੀ।
ਚੱਲ ਚੱਲ ਚੱਲ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸੱਚੇ ਦਰਬਾਰ ਕੀ ਜੈ।
ਮਮਾ ਜੀ ਸੜਾ। ਮਮਾ ਜੀ।
ਬੜਾ ਆ, ਬਸ ਕਰ।
ਰੁਕ ਜੋ ਯਾਰ।
ਲੈ
ਦਾ ਮੱਥਾ ਵੀ ਟੇਕ ਨਾ।
ਬੱਲੇ।
ਦੁਨੀਆ ਹੋਈ ਸਾਰੀ।
ਕੀ ਆ ਦੁਨੀਆ ਕੀ?
ਮੇਰਾ ਮੂੰਹ ਹੋਏ ਨਾ ਪੈ ਪੈ ਕੇ।
ਕੀ ਆਇਆ ਵਾ? ਕੀ ਆਇਆ ਵਾ?
ਰਾਤ ਹੋ ਗਈ ਹੁਣ, ਬੱਤੀ ਬੰਦ ਹੋ ਗਈ।
ਲੈ ਲਾਈਟ ਹੋ ਗਈ, ਲਾਈਟ।
ਅਸੀਂ ਮਾਰੀ ਟੋਰਚ, ਕਿੰਨਾ ਕੁ ਤੇਲ ਪਾਇਆ ਭਲਾ?
ਹਾਂ
ਬੱਤੀ ਬੰਦ ਹੋ ਗਈ।
ਹਾਂ,
ਵਾਹ ਸੱਚ ਪਾਇਆ ਹੀ ਨਹੀਂ ਤੇ ਪਾਉਣ ਨਹੀਂ ਦਿੱਤਾ।
ਖੁੱਲ ਗਈ।
ਤੇਲ ਪਵਾ ਲਓ ਹੋਰ।
ਮੰਮਾ, ਇੰਨੀ ਕੁ ਮੈਂ ਚੋਲੀ।
ਕੁੱਕਰ ਨੂੰ ਤਾਂ ਕਰਕੇ ਮਿੱਟੀ ਲਾਈ ਵੀ ਕੁੱਕਰ ਕਾਲਾ ਨਾ ਹੋਵੇ ਵੀ।
ਚੁੱਲ੍ਹਾ ਹੀ ਬੜਾ ਤਗੜਾ ਬਣਾਇਆ ਹਨਾ।
ਅੱਗੋਂ ਮੂੰਹ ਘੁੱਟਦਾ ਵਾ।
ਮੈਂ ਕਿਹਾ ਮੂੰਹ ਮਾਸਾ ਕਿੰਨਾ ਰਹਿਣ ਦਿੱਤਾ ਦੱਸ।
ਆ ਵੇਖੋ ਮਿੱਟੀ ਆਈ ਹੈ।
ਚਲੋ ਚੌਲ ਡੇ ਬੰਨ
ਫਿਰ
ਹਰੇ ਵਧੀਆ ਬਣਿਆ
ਖਾਣੇ ਖਾਣ।
ਲਾਈਕ ਕਰੋ, ਸਬਸਕ੍ਰਾਈਬ ਕਰੋ।
ਉਸਦਾ ਖੁੱਲਾ।
ਲਾਈਕ ਕਰੋ, ਸਬਸਕ੍ਰਾਈਬ ਕਰੋ ਕਹਿੰਦੀ। ਚੱਕਰ ਆ ਜਾਣੇ ਵੇਖੀ ਤੈਨੂੰ ਤੇ ਬਾਜੀ ਪੈ ਜਾਣੀ ਮੁੜ ਕੇ, ਤੈਨੂੰ ਮੈਂ ਦੱਸਤੀ ਗੱਲ। ਕੀ ਬਣੀ ਹੈ, ਕਿੱਦਾਂ ਲਿਪਸਟਿਕ ਲਾਈ ਆ? ਲਿਪਸਟਿਕ ਲਾਈ, ਕੀ ਲਾਇਆ ਵਾ ਕਿ ਨੇਲ ਪੇਂਟ ਲਾਈ ਆ?
ਨਹੀਂ, ਨਹੀਂ, ਪੇਂਟ ਨਹੀਂ, ਪਿੱਛੇ ਕਲਰ ਦੀ।
ਕਲਰ ਵਾਲੀ ਲਾਈ ਆ। ਮਾਸੀ ਦੁੱਧ ਡੇ ਠੰਡਾ ਕਰਨ ਹਰਗੁਣ ਵਾਸਤੇ। ਪਰਨਾ ਬੰਨ ਬੰਨ ਕੇ ਤੇ ਕੰਨ ਤੇ ਹੋ ਗਿਆ ਜ਼ਖਮ, ਤੇ ਹੁਣ ਕੰਨ ਬਾਹਰ ਕੱਢਿਆ, ਹਵਾ ਲਵਾਉਣ ਡੇ ਕੰਨ ਨੂੰ। ਉਧਰ ਥੰਬਨੇਲ ਵਾਸਤੇ ਫੋਟੋ ਡੇ ਖਿੱਚਣ, ਖਿੱਚੀ ਖਿੱਚੀ ਫੇਰ ਇੱਕ ਵਾਰੀ।
ਤੇ ਆਪਣਾ ਫੋਨ ਦੇ ਯਾਰ। ਆ ਗੁਰੂਆ, ਇੱਥੇ ਕੀੜੀਆਂ ਜੀਆਂ ਬੜੀਆਂ ਆ ਜਾਂਦੀਆਂ ਕੈਮਰੇ ਗਾੜੀ।
ਹੈਂ, ਕੀ ਕਰਨਾ ਕੀ ਆ?
ਉਹ ਥੰਬਨੇਲ ਦੀ ਫੋਟੋ ਖਿੱਚਣੀ।
ਕੀੜੀਆਂ ਕੀੜੀਆਂ।
ਬੰਦ ਕਰਤਾ ਜੀ ਉਹ। ਉਹਨੂੰ ਕੱਲ ਹੀ ਬੰਦ ਕਰਤਾ ਜੀ ਉਹ, ਇਹਦੀ ਤਾਰ ਖਿੱਚ ਆਈ ਆ ਮਗਰੋਂ ਜਾ ਕੇ ਨਾ ਇੱਥੋਂ ਲੌਂਕਣ ਦੀ ਤਾਰ ਲਾ ਆਈ ਹੈ।
ਨਹੀਂ ਨਹੀਂ ਨਹੀਂ, ਉਹ ਤੇ ਕਾਂਟੇ ਪੈ ਗਏ, ਫੇਰ ਮਾਰਨੇ ਸੀ।
ਹਾਂ, ਕੱਢ ਕੱਢ।
ਹਾਂ।
ਕਿਹਨੂੰ ਪੈ ਗਏ?
ਉਹਨੂੰ, ਮੈਨੂੰ। ਵੀਡੀਓ ਤੇ ਪਾਓ, ਬੱਤੀ ਤੇ ਜਾਵਾਂ।
ਬੱਤੀ ਜਗਾਤੀ ਆ, ਬੱਤੀ ਜਗਾਈ ਆ। ਟੁੱਟ ਜਣੇ।
ਅਦਾ ਕਰੀ।
ਪਹਿਲਾਂ ਪਹਿਲਾਂ ਊੜਾ ਐੜਾ ਸੁਣਾ, ਊੜਾ ਐੜਾ ਸੁਣਾ ਪਹਿਲਾਂ।
ਪੂਰਾ ਹੈ ਆ।
ਫੇਰ ਸੁਣਾਓ, ਫੇਰ ਸੁਣਾਓ, ਫੇਰ ਫੇਰ ਦੋਤੋਂ ਸੁਣਾਓ।
ਹੈ। ਊੜਾ ਐੜਾ ਛੱਛਾ ਆ ਆ।
ਨਹੀਂ, ਉਹਦੇ ਭਾ ਦਾ ਕੱਕਰ ਹੁਣੇ ਪੈਣ ਡਿਆ ਪਿਆ।
ਮੈਨੂੰ ਬੜੀ ਠੰਡ ਲੱਗੀ।
ਹਾਂ
ਯਾਰ, ਇਹਨਾਂ ਦੇ ਕੁੱਕਰ ਦੀ ਸੀਟੀ ਨਹੀਂ ਵੱਜਦੀ।
ਭਰਾ, ਲਾ ਦੋ ਗਏ ਨਾ ਕੁੱਕਰ ਸਮੇਤ ਹੀ ਚੌਲ। ਓਏ ਓਏ ਜੱਸੀ, ਓਏ ਓਏ, ਚੌਲ ਮੁੜ ਕੇ ਇਹ ਨਾ ਹੋਵੇ ਕੰਧਾਂ ਨੂੰ ਲੱਗ ਜਾਣ।
ਸਹੀ ਗੱਲ ਈ।
ਵੇਖ ਲੈਂਦੇ ਇੱਕ ਵਾਰੀ।
ਉਹ ਚੁੱਲ੍ਹੇ ਤੇ ਬਣਾਏ ਚੌਲ, ਚੌਲ ਖਾਂਦੇ ਆ। ਸਹੀ ਬਣੇ ਹਨਾ।
ਮੈਨੂੰ ਲਾ ਦੇ ਹੱਥ ਦੋ ਕੋਦਾਂ ਹੀ।
ਤੂੰ ਨੀ ਖਾਣੇ ਜੱਸੀ?
ਲੜ ਪਏ, ਲੜ ਪਏ, ਲੜ ਪਏ, ਲੜ ਪਏ, ਉਹ ਲੜ ਪਏ।
ਖਾਣੇ ਨਹੀਂ ਹਲੇ?
ਕੀ ਖਾਣੇ?
ਚੌਲ ਖਾਣੇ ਹੀ ਆ ਜਾ।
ਕੀ ਜਾਣਾ ਕੁੱਤੇ ਨੂੰ ਰੁਕ ਚੁੱਕ ਲੈ, ਕੁੱਤਾ ਨਾ ਮੂੰਹ ਮਾਰ ਦੇ।
ਆਹ ਰੋਟੀਆਂ ਮੇਰੇ ਜੋਗੀਆਂ ਵਾ। ਆ ਭੈਣ ਜੀ, ਓਏ ਓਏ, ਇਦਾਂ ਦੇ ਕੱਚੇ ਹੈ ਜੋ ਇਹਨੇ ਕੁੱਤਿਆਂ ਨੂੰ ਨਹੀਂ ਪਾਈਆਂ ਜਿੱਦਾਂ ਮੈਨੂੰ ਪਾਉਂਦੇ ਆ।
ਹਾਂ, ਕੋਈ ਨਹੀਂ, ਤੇ ਤੂੰ ਵੀ ਤੇ ਕੁੱਤਾ ਹੀ ਆ।
ਵੇਚ ਸੇ ਰੋਟੀਆਂ ਵੇ।
ਇਹ ਆਟਾ ਹੀ ਪਤਲਾ ਜਿਹਾ ਹੈ ਨਹੀਂ, ਆਟੇ ਦਾ ਕਾਰੋ ਵੀ।
ਨਹੀਂ, ਉਹ ਤੂੰ ਵੀ ਕੁੱਤਾ ਹੀ ਆ ਕਿ ਨਹੀਂ ਮਾਸੀ ਜੀ? ਪਿਆਰ ਨਾਲ ਜੇ ਕਹੀਏ, ਜੇ ਪਿਆਰ ਨਾਲ ਕਹੀਏ ਤੇ ਇਹ ਵੀ ਕੁੱਤਾ ਹੀ ਆ।
ਹੋਰ ਕੀ ਆ।
ਕੁੱਤਾ ਕੇ ਫਿਰ ਦੁੱਧ ਨਾਲ ਰੋਟੀ ਪਾਇਆ ਕਰੋਗੇ ਪਿਆਰ ਨਾਲ ਫਿਰ?
ਇਹਨੂੰ ਜੱਸੀ ਨਿਕਲਣਾ, ਉਹਨੂੰ ਜੈਕੀ ਨੂੰ ਜੱਸੀ ਨਿਕਲਦਾ ਵਾ।
ਨਹੀਂ ਨਹੀਂ, ਫਿਰ ਪਿਆਰ ਨਾਲ ਤੁਸੀਂ ਦੁੱਧ ਨਾਲ ਰੋਟੀ ਪਾ ਦਿਆ ਕਰੋਗੇ।
ਆ ਕੀ ਆ ਜੱਸੀ, ਤੂੰ ਰੋਟੀ ਖਾਣੀ ਦਾਲ ਨਾਲ।
ਉਹ ਜਾ ਗੁਰੂਆ, ਮੈਂ ਸੋਚਿਆ, ਮੈਂ ਕਿਹਾ ਚੱਲ ਉਹ ਕੱਲ੍ਹ ਗੁਰੂਆ ਲੰਗਰ ਵਾਲੀ ਦਾਲ ਹੀ ਬੜੀ ਸਵਾਦ ਲੱਗਦੀ ਉਹ, ਤੇ ਉਹ ਹੈ ਨਹੀਂ, ਤੇ ਆਹ ਪੀਲੀ ਧਰਤੀ ਉਹ ਗਾੜੀ ਜੇਲਾਂ ਵਾਲੀ ਦਾਲ
ਫੋਨ ਵੱਲ ਵੇਖਿਆ।
ਤੇ ਹੁਣ ਕਹਿੰਦਾ ਜੇ ਆਪਾਂ ਦੇ ਕੁੱਤੇ ਨੇ ਰੋਟੀਆਂ ਉਹਨੇ ਖਾਣੀ।
ਪਾ ਦੇ ਹੁਣ।
ਤੇ ਚੌਲ ਚਾਲ ਵਾਵਾ ਤੇਜ਼ ਖਾਣਾ ਵਲੌਗ ਵਾਵਾ ਵੱਡਾ ਬਣ ਜਾਣਾ। ਤੂੰ ਮੂੰਹ ਲੂਲਾ ਆਪਣਾ, ਉਹ ਅੱਗੇ ਮੂੰਹ ਜ਼ਿਆਦਾ ਪੈ ਗਿਆ ਗਰਮ ਦਰਲ ਫਰਲ ਕੰਡੇ ਚਲੋ।
ਗਰਮ ਪੈ।
ਕੂਲਰ ਲਾਵਾਂ?
ਚੌਲ ਸਵਾਦ ਹੀ ਬੜੇ ਬਣੇ ਆ।
ਨਹੀਂ ਨਹੀਂ ਨਹੀਂ। ਨਾ ਜੱਸੀ ਨੇ ਉੱਡ ਜਾਣਾ ਈ।
Deep ਕੂਲਰ ਲਾਵਾਂ ਵੇ? ਨਹੀਂ ਉੱਠਦਾ, ਚੌਲ ਠੰਡੇ ਹੋ ਜਾਣਗੇ ਇੰਨੇ।
ਆਹ ਸਹੀ ਗੱਲ ਹੀ ਜੱਸੀ ਓਏ, ਕੂਲਰ ਦੇ ਵਿੱਚ ਰੱਖ ਲੈ 10 ਮਿੰਟ।
ਲੋਕਾਂ ਦਾ ਤੇ ਪਤਾ ਨਹੀਂ ਅਸੀਂ ਹੋਏ ਨਾ।
ਫਰਿੱਜ ਹੀ ਲਾ ਆਉਣਾ ਕਿ ਬਰਫ ਵਾਲੇ ਖਾਣੇ ਹੀ ਲਾ ਆਉਣਾ।
ਬਰਫ ਵਾਲੇ ਖਾਨੇ ਚ। ਕਦੀ ਕਦੀ ਖੀਰ ਖਾਧੀ ਓਏ?
ਅਦਰਕ।
ਹੈ?
ਬਰਫ ਵਾਲੇ ਚੌਲਾਂ ਦੇ ਉਹਦੇ ਬਰਫ ਵਾਲੇ ਖਾਨੇ ਚ ਲਾ ਕੇ ਖੀਰ ਅੱਧੇ ਘੰਟੇ ਬਾਅਦ।
ਖੀਰ? ਨਹੀਂ ਨਹੀਂ ਯਾਰ।
ਨਹੀਂ, ਅਦਰਕ।
ਨਾ ਕਿ ਸ਼ੇਰ ਲੱਗਾ ਹੁਣ ਅੰਦਰੋਂ।
ਸ਼ੇਰ ਆਇਆ।
ਆ ਵੇਖ ਲਓ ਸ਼ੇਰ, ਵੇਖ ਲਓ, ਆ ਸ਼ੇਰ ਵੇਖ ਲਓ। ਇਹਦਾ ਤਾਂ ਮਹਿੰਦਰ ਨਾਲੋਂ ਮਾੜਾ ਹਾਲ ਆ ਓਏ। ਐ ਓਏ,
ਜੈਕੀ,
ਆਹੋ
ਇਹਦੇ ਭਰਾ ਮੇਰਾ ਫਿਰ ਵੀ ਸਿਹਤ ਦਾ ਚੰਗਾ ਆ। ਇਹ ਜੈਕੀ ਵੇ, ਜੈਕੀ, ਜੈਕੀ ਰੋਟੀਆਂ ਰੋਟੀਆਂ ਨਾ ਵੇਖ ਕੇ ਮੂੰਹ ਮੋੜਨ ਦੇ ਜੈਕੀ।
ਜੈਕੀ, ਡਾਕਟਰ ਕਿੱਥੇ ਆ ਜੈਕੀ?
ਆਹੋ, ਇਹ ਭਾਲਦਾ ਖਰੋੜੇ।
ਜੈਕੀ, ਵਾੜਿਆ ਆ ਜਾ, ਤੈਨੂੰ ਅੰਦਰ ਕਰਨਾ ਵਾੜਿਆ ਵਾ, ਅੰਦਰ ਵੜ ਜਾਣਾ ਵਾ।
ਜੈਕੀ ਗਾਂ ਹੀ ਨਹੀਂ ਆਇਆ।
ਪਤਾ ਕੀ ਆ ਵੀ ਇਹਨੇ ਮੈਨੂੰ ਬਾਹਰ ਕੱਢ ਦੇਣਾ ਵਾ ਤੇ ਮੈਂ ਹੁਣ ਅੰਦਰ ਹੀ ਰਵਾਂ।
ਰਹਿਣ ਦੇ ਉਹਨੂੰ ਤੂੰ।
ਜੈਕੀ ਆ, ਰੋਟੀ ਖਾ ਚੱਲ,
ਉਹ ਚੌਲ ਪਾਓ ਉਹਨੂੰ ਵਿਚਾਰੇ ਨੂੰ ਕਿ ਨਹੀਂ, ਉਹ ਗਾਂ ਹੀ ਨਹੀਂ ਹੁੰਦਾ ਜੈਕੀ।
ਰੋਟੀ ਖਾ। ਨਹੀਂ ਮਾਰ ਹਰ ਤੇਰੇ ਕੋਲ ਡਰਦਾ ਹੀ ਉਹ।
ਆਹੋ, ਮੇਰੀ ਕੁੜੀ ਤੇ ਬਹੁਤ ਸਿੰਗ ਲੱਗੇ ਆ ਨਾ, ਡਰਦਾ ਕੁੜੀ ਕੋ। ਉਦਾਂ ਤਾਂ ਮੋਇਆ ਜਿਹਾ ਹੋਇਆ ਉਹ।
ਨੀਂਦ ਪੂਰੀ
ਠੀਕ ਹੈ, ਬਾਹਰ ਚੱਲ
ਲੈ,
ਕਰ ਲਈ ਉਹਨੇ।
ਚੱਲ
ਉਹ ਡਰਦੇ ਧੜ ਤੋਂ ਡਿਆ।
ਚੱਲ ਚੱਲ ਚੱਲ, ਰੋਟੀ ਖਾ ਜਾ ਕੇ।